ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਲਾਡਲੀ ਫੌਜ ਸੇਵਾ ਸੋਸਾਇਟੀ ਵੱਲੋਂ ਸਮੇਂ-ਸਮੇਂ ਤੇ ਜੋ ਹੈ ਸੰਗਤਾਂ ਨੂੰ ਗੁਰੂ ਘਰਾਂ ਦੇ ਦਰਸ਼ਨ ਕਰਾਏ ਜਾਂਦੇ ਹਨ, ਬੱਸਾਂ ਦੇ ਰਾਹੀਂ, ਟ੍ਰੇਨ ਦੇ ਰਾਹੀਂ। ਹੁਣ ਵੀ ਜੋ ਹੈ 23 ਜਨਵਰੀ ਨੂੰ ਇਹਨਾਂ ਦਾ ਜਥਾ ਜੋ ਹੈ ਸ੍ਰੀ ਹਜੂਰ ਸਾਹਿਬ ਲਈ ਜਾ ਰਿਹਾ ਹੈ। ਪਰ ਅੱਜ ਜਦੋਂ ਅਸੀਂ ਇੱਥੇ ਪਹੁੰਚੇ ਹਾਂ ਇਹਨਾਂ ਦੇ ਨਾਲ, ਹਜੂਰ ਸਾਹਿਬ ਤੋਂ ਸੰਗਤਾਂ ਜੋ ਹੈ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਆਈਆਂ ਸਨ। ਉਹਨਾਂ ਸੰਗਤਾਂ ਦੇ ਲੰਗਰ ਦਾ, ਦਵਾਈ ਦਾ, ਹੋਰ ਜਿਸ ਚੀਜ਼ ਦੀ ਵੀ ਉਹਨਾਂ ਨੂੰ ਜ਼ਰੂਰਤ ਸੀ, ਉਹ ਪ੍ਰਬੰਧ ਸੇਵਾ ਸੁਸਾਇਟੀ ਵੱਲੋਂ ਕੀਤਾ ਗਿਆ ਹੈ। ਸਾਰੇ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਆਈਆਂ ਸਾਰੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਲੰਗਰ ਦੇ ਵਿੱਚ ਆਪਣਾ ਸਹਿਯੋਗ ਪਾਇਆ ਤੇ ਸੰਗਤਾਂ ਦੇ ਲਈ ਇੱਥੇ ਪਹੁੰਚੀਆਂ ਹਨ। ਤੇ ਅਸੀਂ ਇਸੇ ਤਰ੍ਹਾਂ ਹੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਸੰਗਤਾਂ ਇਸੇ ਤਰ੍ਹਾਂ ਇਹਨਾਂ ਦਾ ਸਹਿਯੋਗ ਦਿੰਦੀਆਂ ਰਹਿਣਗੀਆਂ। ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜੋ ਸੰਗਤਾਂ ਕਦੇ ਵੀ ਆਪਣੇ ਤੌਰ ਤੇ ਦਰਸ਼ਨ ਨਹੀਂ ਕਰ ਸਕਦੀਆਂ, ਪਰ ਇਹਨਾਂ ਦੇ ਨਾਲ ਜਾ ਕੇ ਉਹ ਅਲੱਗ-ਅਲੱਗ ਗੁਰੂ ਧਾਮਾਂ ਦੇ ਦਰਸ਼ਨ ਵੀ ਕਰਕੇ ਆਉਂਦੀਆਂ ਹਨ। ਫਿਰ ਤੋਂ ਜੋ ਹੈ ਸਾਰੀ ਸੁਸਾਇਟੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਕੀ ਲਾਡਲੀ ਫੌਜ ਹੈ, ਬਹੁਤ ਦੇਰ ਤੋਂ ਸੇਵਾ ਕਰ ਰਹੀ ਹੈ। ਗੁਰੂ ਧਾਮਾਂ 'ਤੇ ਬੱਸਾਂ ਵੀ ਲੈ ਕੇ ਜਾਂਦੀ ਹੈ, ਟ੍ਰੇਨ 'ਤੇ ਵੀ ਯਾਤਰਾ ਕਰਾਉਂਦੇ ਨੇ। ਤੇ ਅੱਜ ਸਾਡੀ ਸੰਗਤ ਹਜ਼ੂਰ ਸਾਹਿਬ ਤੋਂ ਅੰਮ੍ਰਿਤਸਰ ਗਈ ਹੋਈ ਸੀ, ਜੋ ਕਿ ਵਾਪਸ ਹੁਣ ਇੱਥੋਂ ਦੀ ਨਿਕਲੇਗੀ ਤੇ ਅਸੀਂ ਉਹਨਾਂ ਦਾ ਜੀ ਆਇਆਂ ਕਹਿਣ ਵਾਸਤੇ ਆਏ ਹੈਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਸਾਂ ਦੀ ਸੇਵਾ ਬਹੁਤ ਵਧੀਆ ਕਰਦੇ ਆ ਜੀ। ਰਸਤੇ ਵਿੱਚ ਕੁਝ ਖਾਣ ਪੀਣ ਨੂੰ ਵੀ ਦੇਈਦਾ, ਨਾਲ ਵੀ ਲੈ ਜਾਈਦਾ ਕੁਛ ਨਾ ਕੁਛ ਸੰਗਤ ਵਾਸਤੇ। ਔਰ ਸੰਗਤ ਨਾਲ ਬਹੁਤ ਸਾਰਾ ਪਿਆਰ ਸਤਿਕਾਰ ਹੈ ਜੀ ਸਾਡਾ। ਸੰਗਤ ਬਹੁਤ ਸਾਰੀ ਜੁੜੀ ਹੋਈ ਹੈ ਸਾਡੇ ਨਾਲ ਜੀ।
ਇਹਨਾਂ ਨੂੰ ਹੋਰ ਵੀ ਵਧੀਆ ਕੰਮ ਕਰਨੇ ਚਾਹੀਦੇ ਜਿੱਦਾਂ?
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਕਰਦੇ ਨੇ ਬੱਚੇ ਸਾਡੇ।
ਸਿੱਖੀ ਨਾਲ ਜੁੜੇ।
ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਗੁਰਸਿੱਖੀ ਜੀਵਨ ਦੇਵੇ, ਤੰਦਰੁਸਤੀ ਬਖਸ਼ੇ, ਹਰ ਟਾਈਮ ਗੁਰੂ ਨਾਲ ਹੀ ਜੁੜੇ ਰਹਿਣ, ਉਹਦਾ ਨਾਮ ਜਪਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜੁੜੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਜਿਹੜਾ ਜਥਾ ਆ ਰਿਹਾ ਜੀ, ਅੰਮ੍ਰਿਤਸਰ ਨੂੰ ਰਵਾਨਾ ਹੋ ਰਿਹਾ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ। ਔਰ ਸਾਡੇ ਗੁਰੂ ਕੀ ਲਾਡਲੀ ਫੌਜ ਸੇਵਾ ਸੁਸਾਇਟੀ ਵੱਲੋਂ, ਰਾਜਾ ਜੀ, ਬੱਬੂ ਜੀ ਵੱਲੋਂ ਇਹ ਉਪਰਾਲਾ ਹਰ ਮਹੀਨੇ, ਹਰ ਹਫਤੇ ਕਰਦੇ ਨੇ। ਹਰ ਜਗ੍ਹਾ ਤੇ ਯਾਤਰਾ ਧਾਮ, ਗੁਰੂ ਧਾਮਾਂ ਤੇ ਬੱਸਾਂ ਵੀ ਭੇਜਦੇ ਨੇ। ਔਰ ਪ੍ਰਮਾਤਮਾ ਨੇ ਇਹਨਾਂ ਦੇ ਮਿਹਰ ਭਰਿਆ ਹੱਥ ਰੱਖੇ। ਔਰ ਫੁੱਲਾਂ ਦੀ ਵਰਖਾ ਦੇ ਨਾਲ ਸੰਗਤਾਂ ਦਾ ਸਵਾਗਤ ਕੀਤਾ ਗਿਆ ਜੀ। ਔਰ ਲੰਗਰ ਦਾ ਪੂਰਾ ਇੰਤਜ਼ਾਮ, ਹਰ ਚੀਜ਼ ਦੀ, ਦਵਾਈ ਤੋਂ ਲੈ ਕੇ ਹਰ ਇੱਕ ਚੀਜ਼ ਤੱਕ ਰਾਜਾ ਜੀ ਦੇ ਇੰਤਜ਼ਾਮ ਕੀਤਾ। ਪ੍ਰਮਾਤਮਾ ਚੜ੍ਹਦੀ ਕਲਾ ਤੇ ਰੱਖੇ ਔਰ ਇੱਦਾਂ ਦੀ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਲਾਡਲੀ ਫੌਜ ਵੱਲੋਂ ਜੋ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਜੋ ਜਥਾ ਆਇਆ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ ਔਰ ਜੀ ਆਇਆਂ ਕੀਤਾ ਗਿਆ। ਔਰ ਜਿਹੜੇ ਮੇਰੇ ਵੀਰ ਸਾਰੇ ਖੜ੍ਹੇ ਨੇ, ਇਹ ਹਰ ਗੱਲ ਤੋਂ ਜਿੱਥੇ ਵੀ ਲੋੜ ਪੈਂਦੀ ਸਹਿਯੋਗ ਦੀ, ਅੱਜ ਜੋ ਲੰਗਰ ਪਾਣੀ, ਦਵਾਈਆਂ ਦੀ ਜਾਂ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਅੱਜ ਜੋ ਕਿ ਸੰਗਤ ਜੋ ਆਈ ਹੈ, ਉਹਨਾਂ ਨਾਲ ਜੀ ਆਇਆਂ ਨੂੰ, ਉਹਨਾਂ ਨੂੰ ਲੰਗਰ ਦਾ ਜਾਂ ਕਿਸੇ ਚੀਜ਼ ਦਾ ਅਰੇਂਜਮੈਂਟ ਸੀ, ਸਾਰਾ ਕੀਤਾ ਗਿਆ। ਔਰ ਕਿਸੇ ਗੱਲ ਦੀ ਗੁਰੂ ਮਹਾਰਾਜ ਦੀ ਇੰਨੀ ਕਿਰਪਾ ਹੈ ਔਰ ਸੰਗਤ ਦਾ ਬਹੁਤ ਵੱਡਾ ਪਿਆਰ ਹੈ। ਜਿੱਥੇ ਕਿਤੇ ਵੀ ਲੋੜ ਪੈਂਦੀ ਹੈ, ਸੰਗਤ ਨਾਲ ਦੀ ਨਾਲ ਮੋਢਾ ਲਾ ਕੇ ਮੋਢਾ ਲਾ ਕੇ ਖੜ੍ਹੀ ਹੈ। ਔਰ ਅੱਜ ਜੋ ਸੰਗਤ ਦੇ ਵਿੱਚ ਜਿਹੜੀ ਆਈ ਹੈ, ਉਹ ਫੁੱਲਾਂ ਦੀ ਵਰਖਾ ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਕੀਤੀ ਗਈ ਹੈ। ਧੰਨਵਾਦ ਕਰਦਾ ਸਾਰੀ ਸੰਗਤ ਦਾ ਔਰ ਜੀ ਆਇਆਂ ਕਹਿੰਦਾ ਜਿਹੜੀ ਹਜੂਰ ਸਾਹਿਬ ਤੋਂ ਜੱਥਾ ਆਇਆ, ਔਰ ਜਿਹੜੇ ਮੇਰੇ ਵੀਰ ਸਾਰੇ ਸਹਿਯੋਗੀ ਖੜੇ ਨੇ, ਇਹਨਾਂ ਦਾ ਵੀ ਤਹਿ ਦਿਲੋਂ ਨਾਲ। ਬੋਲੇ ਸੋ ਨਿਹਾਲ।